ਮੁਹਾਲੀ ਪੁਲਿਸ ਵੱਲੋਂ ਅਕਤੂਬਰ ਦੇ ਵਿੱਚ ਇੱਕ 184 ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਸੀਗੀ ਤੁਹਾਡੇ ਧਿਆਨ 'ਚ ਹੋਵੇਗਾ ਯੂਪੀਏ ਦੇ ਅੰਡਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀਗੀ ਉਹਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਤੇ ਵੈਪਨਸ ਜਿਹੜੀ ਹੁੰਦੀ ਸੀਗੀ ਡਰੋਨਸ ਦੇ ਥਰੂ ਉਹਦੇ ਰਿਗਾਰਡਿੰਗ ਅਸੀਂ ਇੱਕ ਮੋਡੀਕਲ ਜਿਹੜਾ ਸੀਗਾ ਉਹ ਬਸਟ ਕੀਤਾ ਸੀਗਾ ਉਹਦੀ ਲੜੀ ਦੇ ਵਿੱਚ ਹੀ ਉਸ ਟਾਈਮ ਤੇ ਪੰਜ ਬੰਦੇ ਜਿਹੜੇ ਸੀਗੇ ਗ੍ਰਿਫਤਾਰ ਕਰ ਲਏ ਗਏ ਸਨ ਤੇ ਉਸ ਤੋਂ ਬਾਅਦ ਕੁਝ ਬੰਦੇ ਉਹਦੇ ਵਿੱਚ ਸਾਨੂੰ ਵੌਂਟਡ ਸੀਗੇ ਸਾਡੇ ਕੋਲੇ ਕੱਲ ਸਾਡੇ ਕੋਲੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਆਪਣੇ ਇਨਪੁਟ ਸੀਗੇ ਤੇ ਸਾਡੇ ਟੈਕਨੀਕਲ ਐਨਲਿਸਿਸ ਦੇ ਅਨੁਸਾਰ ਕੱਲ ਅੰਮ੍ਰਿਤਸਰ ਦੇ ਵਿੱਚ ਇਹਦੇ ਵਿੱਚ ਰੇਡ ਕੀਤਾ ਗਿਆ ਤੇ ਉਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਤੋਂ ਜਿਹੜੇ ਦੋ ਬੰਦੇ ਇੱਕ ਕਰਨ ਗੁਜਰਪੁਰੀਆ ਨਾਮ ਦਾ ਵਿਅਕਤੀ ਤੇ ਦੂਸਰਾ ਜਿਹੜਾ ਹੈਗਾ ਵਿਸ਼ਾਲਦੀਪ ਸਿੰਘ ਨਾਮ ਦਾ ਵਿਅਕਤੀ ਇਹ ਦੋ ਵਿਅਕਤੀਆਂ ਨੂੰ ਕੱਲ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਵਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਅ ਇਹਦੇ ਵਿੱਚ ਇੱਕ ਹੋਰ ਜਿਹੜਾ ਸੀਗਾ ਸਾਨੂੰ ਵਾਂਟਡ ਬੰਦਾ ਸੀਗਾ ਸ਼ਰਨਪ੍ਰੀਤ ਏਲੀਅਸ ਸਣੀ ਏ ਵੌਂਟਡ ਸੀਗਾ ਸਾਨੂੰ ਜਦੋਂ ਇਹ ਕਰਨ ਕਰਨ ਦਾ ਸਾਥੀ ਸੀਗਾ ਕਰਨਜੀਤ ਦਾ ਇਹ ਤੇ ਜਦੋਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਵੀ ਗੱਲ ਕਲੀਅਰ ਹੋਈ ਜਿਹੜਾ ਸ਼ਰਨਪ੍ਰੀਤ ਸਣੀ ਸੀਗਾ ਇਹ ਬਟਾਲਾ ਪੁਲਿਸ ਨੂੰ ਵੀ ਵੌਂਟਡ ਸੀਗਾ ਤੇ ਜਦੋਂ ਕਰਨ ਗੁਜਰਪੁਰੇ era ਕੱਲ ਫੜਿਆ ਗਿਆ ਉਸ ਉਹਦੇ ਫੜੇ ਜਾਣ ਤੋਂ ਬਾਅਦ ਬਟਾਲਾ ਪੁਲਿਸ ਨੇ ਵੀ ਸਾਨੂੰ ਅਪਰੋਚ ਕੀਤਾ ਤੇ ਇਹਦੀ ਜੁਆਇੰਟ ਜਦੋਂ ਇੰਟਰੋਗੇਸ਼ਨ ਹੋਈ ਤਾਂ ਉਹਦੇ ਦੌਰਾਨ ਉਸ ਦੌਰਾਨ ਸਾਨੂੰ ਉਹਨੇ ਦੱਸਿਆ ਕਿ ਇਹ ਜਿਹੜਾ ਸ਼ਰਨਪ੍ਰੀਤ ਤਾਂ ਦਾ ਵਿਅਕਤੀ ਹੈ ਇਹ ਮੁਹਾਲੀ ਦੇ ਵਿੱਚ ਹੀ ਬਲੋਂਗੀ ਏਰੀਆ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਿਤੇ ਲੁਕਿਆ ਫਿਰਿਆ ਇਹ ਸਾਡੀ ਟੀਮ ਇਮੀਡੀਏਟਲੀ ਇੱਥੇ ਪੈਟਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਸਰਚ ਕਰਨੀ ਸ਼ੁਰੂ ਕਰ ਦਿੱਤੀ ਤਾਂ ਡਿਊਰਿੰਗ ਸਰਚ ਅੱਜ ਕਰੀਬ ਇਹ ਸ਼ਾਮ ਨੂੰ 4:30-5:00 ਵਜੇ ਦੇ ਆਸ-ਪਾਸ ਜਦੋਂ ਇਹ ਬੰਦਾ ਜੋ ਪੁਲਿਸ ਦੇਖਿਆ ਸਾਨੂੰ ਉਹਨਾਂ ਨੇ ਆਇਡੈਂਟੀਫਾਈ ਹੋਇਆ ਤਾਂ ਇਹ ਜੁਆਇੰਟ ਟੀਮ ਸੀਗੀ ਸਾਡੀ ਬਟਾਲਾ ਪੁਲਿਸ ਤੇ ਮੋਹਾਲੀ ਪੁਲਿਸ ਵੱਲੋਂ ਤਾਂ ਜਦੋਂ ਆਇਡੈਂਟੀਫਾਈ ਹੋਇਆ ਤਾਂ ਇਹ ਇਮੀਡੀਏਟਲੀ ਪੁਲਿਸ ਨੂੰ ਦੇਖ ਕੇ ਅੱਗੇ ਭੱਜ ਲਿਆ ਤੇ ਤੇ ਨੇ ਇੱਕ ਦੋ ਫਾਇਰਸ ਜਿਹੜੇ ਹੈਗੇ ਹੈ ਹੋਏ ਬਰੀਫ ਇਨਕਾਊਂਟਰ ਹੋਇਆ ਤੇ ਉਹਦੇ ਦੌਰਾਨ ਉਹਦੀ ਲੱਧ ਦੇ ਉੱਤੇ ਜਿਹੜੀ ਸੀਗੀ ਉਹ ਬੁਲੇਟ ਇੰਜਰੀ ਹੋ ਗਈ ਤੇ ਉਸ ਤੋਂ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਸਰ ਰਿਕਵਰੀ ਕੀ ਕੀ ਹੋਈ ਹੈ ਹੁਣ ਤੱਕ ਦੇ ਇਹਦੇ ਕੋਲ ਆਪਾਂ ਗੱਲ ਕਰੀ ਰਿਕਵਰ ਕੀ ਕੀ ਹੋਇਆ ਇਹਦੇ ਵਿੱਚੋਂ ਜਿਹੜਾ ਤਾਂ ਕੱਲ ਅਸੀਂ ਅਰੈਸਟ ਕੀਤਾ ਸੀ ਕਰਨ ਗੁੱਜਰਪੁਰੀਆ ਉਹਦੇ ਕੋਲੋਂ ਤਿੰਨ ਵੈਪਨ ਦੇ ਕਵਰ ਹੋਏ ਸੀਗੇ ਤੇ ਅੱਠ ਜਿਹੜੇ ਸੀਗੇ ਉਹ ਰਾਉਂਡਸ ਸੀਗੇ ਉਹ ਰਿਕਵਰ ਹੋਏ ਸੀਗੇ ਲਾਈਵ ਰਾਉਂਡਸ ਤੇ ਅੱਜ ਜਿਹੜੀ ਹੈਗੀ ਆ ਅੱਜ ਫਿਲਹਾਲ ਅਸੀਂ ਡਿਟੇਲ ਦੇਖ ਰਹੇ ਹਾਂ ਫਿਲਹਾਲ ਇਹਦੇ ਕੋਲ ਇੱਕ ਵੈਪਨ ਤੇ ਦੋ ਰਾਉਂਡ ਜਿਹੜੇ ਹੈਗੇ ਆ ਸਾਨੂੰ ਫਿਲਹਾਲ ਮਿਲੇ ਆ ਬਾਕੀ ਡਿਟੇਲ ਸਾਡੀ ਪੁੱਛਗੀਆਂ ਚ ਵੀ ਜਾ ਰਹੀ ਹੈ ਤੇ ਏਰੀਆ ਦੀ ਸਰਚ ਵੀ ਜਾ ਰਹੀ ਹੈ ਸਰ ਡਾਇਰੈਕਟ ਰੇਂਡਰ ਦੇ ਨਾਲ ਵੀ ਕੋਈ ਕਨੈਕਸ਼ਨ ਸਾਹਮਣੇ ਆ ਰਿਹਾ ਸਰ ਜੀ ਇਹਦਾ ਜਿਹੜਾ ਕਨੈਕਸ਼ਨ ਹੈ ਇੱਕ ਹੈਪੀ ਪਾਸਿਆ ਨਾਮ ਦਾ ਬੰਦਾ ਹੈਗਾ ਜਿਹੜਾ ਕਿ ਬਾਹਰ ਬੈਠਾ ਹੈ ਜਿਹੜਾ ਕਿ ਮੋਡਿਊਲ ਓਪਰੇਟ ਕਰ ਰਿਹਾ ਸੀਗਾ ਇਹ ਸਾਰੇ ਉਹਦੇ ਅਸੋਸੀਏਟਸ ਨੇ ਤੇ ਉਹਦੇ ਸਾਥੀ ਨੇ ਠੀਕ ਹੈ ਤੇ ਸਰ ਹੁਣ ਤੱਕ ਦੀ ਜਾਣਕਾਰੀ ਕਿ ਕਰਾਸ ਬਾਰਡਰ ਜਿਹੜੇ ਆਰਮਸੈਂਡ ਦੀ ਸਪਲਾਈ ਵ ਜਿਹੜਾ ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਕਿ ਜ ਜਦੋਂ ਅਕਤੂਬਰ ਦੇ ਵਿੱਚ ਇਹ ਮੋਡਿਊਲ ਬਸਟ ਹੋਇਆ ਸੀਗਾ ਤਾਂ ਉਹਦੇ ਵਿੱਚ ਇਕ ਅਮਰਜੀਤ ਨਾਮ ਦਾ ਵਿਅਕਤੀ ਸੀਗਾ ਜਿਹੜਾ ਕਿ ਅਸੀਂ ਉਦੋਂ ਅਰੈਸਟ ਕੀਤਾ ਸੀਗਾ ਜਿਹੜਾ ਕਿ ਕ੍ਰਾਸ ਬਾਰਡਰ ਉੱਥੋਂ ਵੈਪਨ ਜਿਹੜੀ ਤਸਕਰੀ ਦੇ ਵਿੱਚ ਡਰੋਨ ਦੇ ਥਰੂ ਜਿਹੜੀ ਤਸਕਰੀ ਹੁੰਦੀ ਸੀ ਉਹਦੇ ਵਿੱਚ ਇਨਵੋਲਡ ਸੀਗਾ ਇਹ ਉਹਦਾ ਸਾਥੀ ਸੀਗਾ ਤੇ ਇਹ ਤੇ ਅਮਰਜੀਤ ਇਕੱਠੇ ਜਾ ਕੇ ਉੱਥੇ ਬਾਰਡਰ ਦੇ ਉੱਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਉਂਦੇ ਸੀ ਫਿਰ ਇਹ ਇਕੱਲਾ ਹੀ ਸੀ ਅੱਜ ਕੋਈ ਨਾਲ ਹੋਰ ਵੀ ਸੀਗਾ ਅੱਜ ਇਹ ਇਕੱਲਾ ਹੀ ਸੀਗਾ ਅੱਜ ਕਿਉਂਕਿ ਦੋ ਬੰਦੇ ਸਾਡੇ ਟੋਟਲ ਜਿਹੜੇ ਵਾਂਟਡ ਸੀਗੇ ਉਹਨਾਂ 'ਚੋਂ ਦੋ ਕੱਲ ਅਸੀਂ ਗ੍ਰਿਫਤਾਰ ਕਰਨੇ ਸੀਗੇ ਤੇ ਅੱਜ ਇਹ ਇਕੱਲਾ ਹੀ ਇੱਥੇ ਸਾਨੂੰ ਮਿਲਿਆ ਸੀਗਾ ਜਿਹੜਾ ਕਿ ਇ हुने कुछ समा पहला ही इन्वेस्टिगेशन सारी चीज अम इमीजिएटली होता करके सबसीकुंटली सारी डिटेल दस देंट जी आज दई आर ए जस्ट इंसीडेंट होया ही है हमने स्टेटमेंट्स वगैरह लैके इमीजिएटली एफ आई आर जी है वो दर्ज करा ਤੇ ਜਿਹੜੀ ਪ੍ਰਾਣੀ ਐਫਆਰ ਜਿਹੜੀ ਹੈਗੀ ਅਨਲੋਫਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਦਰਜ ਹੈ ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਜੋ ਸਾਨੂੰ ਬਟਾਲਾ ਪੁਲਿਸ ਨੇ ਦੱਸਿਆ ਸ਼ਰਨਪ੍ਰੀ ਪ੍ਰੀਤਲੀਆ ਸਣੀ ਜਿਹੜਾ ਹੈਗਾ ਇਹ 1 ਜਨਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਬਟਾਲਾ ਦੇ ਵਿੱਚ ਮਰਡਰ ਹੋਇਆ ਸੀ ਉਹਦੇ ਵਿੱਚ ਵਾਂਟਡ ਸੀਗਾ ਤੇ ਇਹ ਜੋਇੰਟ ਆਪਰੇਸ਼ਨ ਸਾਡਾ ਦੋਨੇ ਪੁਲਿਸ ਫੋਰਸਿਸ ਦਾ ਸੀਗਾ ਤੇ ਉਸ ਦੇ ਨਾਲ ਨਾਲ ਜਿਹੜਾ ਇਹ ਕਰਨ ਗੁਜਰਪੁਰੀਆ ਹੈ ਇਹ ਵੀ ਬਟਾਲਾ ਦੇ ਵਿੱਚ ਹੀ ਇੱਕ 17 ਨੰਬਰ ਅਫੇਅਰ 17/23 17/23 ਦੇ ਨਾਲ ਫਿਰ ਲਾਇ ਲਾਲਪੁਰ ਪੁਲਿਸ ਸਟੇਸ਼ਨ ਜਿਹੜਾ ਹੈਗਾ ਉੱਥੇ ਬਟਾਲਾ ਦੇ ਵਿੱਚ ਉਹਦੇ ਵਿੱਚ ਵੀ ਉਹ ਵੀ ਮਰਡਰ ਕੇਸ ਸੀਗਾ ਉਹਦੇ ਵਿੱਚ ਵਾਂਟਡ ਸੀਗਾ ਠੀਕ ਹੈ ਠੀਕ ਹੈ